ਪੰਜਾਬ ਰੋਡਾਂ 'ਤੇ ਬਸਤੇ ਆ ਗਏ। ਇੱਕ ਬੰਦੇ ਨੇ ਆਪ ਰੱਖਿਆ ਕਿ ਮੈਂ ਨਹੀਂ ਸਰ ਆਪਣੀ ਸਾਈਡ ਤੇ ਆਉਂਦੇ ਆ। ਆਪਣੀ ਸਾਈਡ ਤੇ ਆਉਂਦੇ ਆ। ਬੜੇ ਮਜ਼ੇ ਨਾਲ ਆਉਂਦੇ ਆ। ਸਿਹਰ ਦਾ ਏਰੀਆ ਵਾਹ ਕਾਲੀਆਂ ਦੇ ਲਾਗਵੜੀ ਸਿਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਕੋਈ ਮੁੰਡੇ ਅੱਗੇ ਅੰਡੇ ਕਹਿੰਦੇ ਤੁਸੀਂ ਤਾਂ ਬੜੇ ਮਜ਼ੇ ਨਾਲ ਜਾਣਦੇ ਹੋ। ਤੇ ਇਹ ਬੜੀ ਸਪੀਡ ਤੇ ਆਉਂਦਿਆ। ਤੇ ਬੱਸ ਅੱਛਾ ਰੌਡਰ ਨਗਾਇਆ ਵਾ ਇਹ ਟਰਾਲੀ ਹੈ ਮਗਰ ਮਾਰੀ ਹੈ ਟਰਾਲੀ ਦੇ ਰੋ ਟ੍ਰੈਡ ਦੇ ਹੁਕਰੇ ਨਾ ਟੁੱਟਦੇ ਇਹਨੇ ਨਾਲ ਟੱਡੇ ਵੀ ਪੜਰਾਦਿਆ ਨਸ਼ੇ ਦੇ ਧੁੰਦ ਹੋਇਆ ਸੀ ਹਾਂ ਜਦਨੀ ਹੋਇਆ ਕੋਈ ਇਹ ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਉਹਦੇ ਆਇਆ ਮੋਟਰਸਾਈਕਲ ਚ ਭਾਜੀ ਨਹੀਂ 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 ਬੋ ਜੀ ਇਧਰੋਂ ਹੰਡੀ ਬੱਸ ਅਸੀਂ ਜਾਂਦੇ ਇਧਰ ਨੂੰ ਠੀਕ ਜੀ ਹਾਂ ਜੀ ਅਸੀਂ ਜਾਂਦੇ ਪਟਾਲੇ ਨੂੰ ਢਲਾ ਕੇ ਇਧਰੋਂ ਠੀਕ ਜੀ ਡਾਕਟਰ ਨਾਲ ਕੋਈ ਬਸ ਬੜੀ ਵਧੀਆ ਨੰਗੀ ਆ ਬਾਜ ਜਦੋਂ ਨੇ ਕੱਟ ਜਾ ਮਾਰਿਆ ਨਾ ਤੇ ਉਹ ਗਾਰਲੀ ਨੁੱਕਰ ਦੇ ਬੱਚਾ ਨਾਲ ਉਹ ਟਰਾਲੀ ਦੀ ਰੋਟੀ ਨਾ ਉਹ ਵੀਰੇ ਇੱਕ ਮੋਟਰਸਾਈਕਲ ਵਾਲਾ ਮਗਰ ਆਉਂ ਗਿਆ ਇਹ ਬਾਈ ਟਰਾਲੀ ਤੇ ਤੇ ਉਹਦਾ ਉਹ ਮਤਲਬ ਵੱਜ ਗਿਆ ਤੇ ਅੱਜ ਤਾਂ ਉਹਦੀਆਂ ਆੜੀਆਂ ਉਂਗਲਾਂ ਨੇ ਸਾਰੀਆਂ ਇਹ ਸਾਰੀਆਂ ਫ੍ਰੈਕਚਰ ਹੋ ਗਿਆ ਮਾਜਨੋ ਖੜਿਆ ਇਹ ਧਿਆਨ ਧਿਆਨ ਉਹ ਹਸਪੀਟਲ ਵਾਲਾ ਕਹਿੰਦਾ ਵੀ ਇਹਦਾ ਆਪਰੇਟ ਹੋਣਾ ਇਹਦੀ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ ਉਹ ਮੰਜੀਆਂ ਵੀਰੇ ਉਨਾਗੜੀ ਜੀ ਪਤਾ ਹੋ ਉਹ ਬਤਲਾ ਦੀ ਫੈਮਲੀ ਜਿਹੜੀ ਆਈ ਪਹਿਲਾਂ ਉਹਨਾਂ ਨੇ ਮਾਝ ਰੋਸ ਬੰਨ ਖੜਿਆ ਉਹਨੂੰ ਤੇ ਹੁਣ ਉਹ ਮਤਲ ਲੈ ਕੇ ਗਏ ਆ ਸ਼ਾਇਦ ਅੰਮ੍ਰਿਤਸਰ ਲੈ ਕੇ ਪਤਾ ਨਹੀਂ ਕਿੱਥੇ ਲੈ ਗਏ ਢਿਆੜੀ ਦਾ ਇਹ ਕਿਹੜਾ ਭਾਈ ਪੰਜਾਬ ਰੋਡ ਬੱਸ ਚਲਾਉਂਦੇ ਆਣਾ ਉਹ ਹੈਗਾ ਜੀ ਦਾਦ ਜੋਧਾ ਮੀਤਾ ਨਹੀਂ ਤੇ ਉਧਰ ਕੇ ਵੇਖਿਆ ਵੀ ਨਹੀਂ ਗਾ ਮਗਰ ਭੱਜ ਗਏ ਨਸੇ ਨਾ ਪਤਾ ਸੀ ਮਾਰ ਪਈ ਭੱਜ ਗਏ ਰੱਬੀ ਰੋੜ ਤੇ ਆ ਰੋੜੇ ਜਿਹੜੀ ਫੇਰੇ ਚਾਰ ਤੇ ਲੱਗੀ ਆ ਜੀ ਹਾਂ ਜੀ ਖਰਾਬ ਕੀਤੀ ਹੈ ਜਿਹੜਾ ਕੰਡਿਗੜ ਨੂੰ ਜਿਹੜੀ ਬੜੀ ਸਪੀਡ ਤੇ ਕਸੂਰ ਨਾ ਹੁੰਦਾ ਤੇ ਨਾ ਪਾਈ ਜਾਏ ਠੀਕ ਹੈ ਇਹ ਟਰੈਕਟਰ ਵਾਲਾ ਸਾਰੇ ਬੰਦੇ ਇਕੱਠੇ ਹੋ ਗਏ ਆ ਉਹ ਦੋਏ ਆਪਣਾ ਪਾਸ ਛੱਡ ਕੇ ਦੇਖ ਵਾ ਗਰਮੀ ਨੱਕੀ ਰੱਖਦੀ ਗੱਡੀ ਆ ਛੱਡ ਕੇ ਫਲਾਰ ਹੋ ਗਿਆ ਉਹ ਮੈਂ ਸ਼ੀਨਾ ਰੱਖੀ ਆ ਬਸ ਖਰਾਬ ਕੀਤੀ ਆਪਣੇ ਬੰਦੇ ਖਲਾਈ ਆ ਉਹ ਵੇਖਣ ਲਈ ਕਿ ਕੋਈ ਗਲਬਾ ਨਹੀਂ ਹੋਈ ਉਹ ਵੇਖ ਕੇ ਜੇ ਮਾਰ ਦੋ ਨਾ ਫੋਨ ਕਰਦੇ ਉਹ ਵੀ ਚੁੱਪ ਕਰਦੇ ਚੱਲ ਗਏ ਹਮਾਨ ਲੈ ਕੇ ਚੱਲ ਗਏ ਮਾਰ ਰਿਆ ਚੱਲ ਗਏ ਆ ਵੀ ਇਹ ਅੱਗੇ ਕੁਦਰਤੀ ਉਹ ਆਪਣਾ ਧੋਲਾ ਵੀ ਛੱਡ ਕੇ ਆ ਪਾਸੇ ਗਈ ਆਪਣੇ ਝੋਲੇ ਵੀ ਛੱਡ ਗਏ ਆ ਹਾਂ ਤਾਂ ਨਾ ਅਟਾ کہہ ਰਹੇ ਨੇ ਹੋਲੀ ਟ੍ਰੈਫਿਕ ਹੈ ਲੋਕਾਂ ਦਾ ਸਹੀ ਗੱਲ ਇੱਕ ਥਿਆੜੀਦਾਰ ਬੰਦਾ ਵਾ ਉਹਨੇ ਉਹੋ ਕਮੋਨ ਖਾਣਾ ਉਹਨੂੰ ਤੇ ਭੱਜਿਆ ਇਹ ਪ੍ਰਸ਼ਾਸਨ ਦਾ ਜਾਈਦੀ ਹੈ ਵੀ ਥੋੜਾ 2 ਘੰਟੇ ਹੋਵੇਗਾ ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ ਨਹੀਂ ਆਇਆ ਤੇ ਕੀ ਇਹ ਸਰਕਾਰੀ ਬੱਸ ਤਾਂ ਜਦੋਂ ਬਟਾਲੇ ਚਲਦੀ ਆਣਾ ਅਲੀਆ ਤਾਂ ਹੋਲੀ ਹੁੰਦੀ ਹੈ ਜਦੋਂ ਅਲੀਆ ਤੋਂ ਬਾਅਦ ਉਹੋ ਇਹ ਨਹੀਂ ਤੇਜ਼ ਫੜੇ ਘੜ ਵਿੱਚ ਹੁੰਦੀ ਹੈ ਕੋਈ ਹਿਸਾਬ ਨਹੀਂ ਆਦੀ ਤੇਜ਼ ਭਾਦੀ ਬਹੁਤ ਜ਼ਿਆਦਾ ਬਹੁਤ ਤੇਜ਼ ਹੁੰਦੀ ਹੈ ਘੜ ਚੂਗੇ ਬਟਾਲਾ ਪੰਜਾਹ ਰੋੜੇ ਪਾਸ ਤੇ ਟਰਾਲੀ ਤੇ ਜਦੋਂ ਦਸਰ ਘਟਰ ਹੋਈ ਹੈ ਕੀ ਆ ਮਾਮਾ ਜੀ ਸਭ ਤੋਂ ਥੋੜੀ ਦਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋੜੇ ਦੇ ਉੱਤੇ ਰੋਡਵੇ ਬਸ ਅਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਮੌਕੇ ਦਾ ਆ ਕੇ ਵੇਖਿਆ ਕੋਈ ਛੱਟ ਵਗੈਰਾ ਨਹੀਂ ਲੱਗੀ ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ ਟਰਾਲੀ ਦਾ ਵੀ ਨਿਸ਼ਾਨ ਹੋਇਆ ਬਸਾ ਵੀ ਨਿਸ਼ਾਨ ਹੋਇਆ ਬਾਸਾ ਫਿਰ ਜਾੜਿਆ ਟਰੈਕਟਰ ਟਾਲੀ ਆਪਰੇਜ਼ ਹੈ ਬਾਕੀ ਹੁੰਦੇ ਇਹਦੇ ਮੌਕੇ ਦੇ ਉੱਤੇ ਕਿਹੜੀ ਗਲਤੀ ਹੈ ਕੀ ਆ ਜੋ ਵੀ ਹੁੰਦਾ ਉਹ ਦੱਸਾਂਗੇ ਯਕੀਨੀ ਬਾਰੇ ਇਹਦੇ ਕੋਈ ਕਲੀਅਰ ਨਹੀਂ ਕੋਈ ਮਗਰ ਕਹਿ ਰਹੇ ਇਹ ਕਿ ਇਹਨਾਂ ਦੇ ਆ ਰਿਹਾ ਹੈ ਕੋਈ ਮੋਟਰਸਾਈਕਲ ਦੇ ਉੱਤੇ ਉਹ ਵਿੱਚ ਮਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋ ਸੱਟ ਵਗੈਰਾ ਲੱਗੀ ਆ ਉਹਦਾ ਹੁਣ ਦੇਖਦੇ ਆ ਕਿੱਥੇ ਡਾਕ ਵਗੈਰਾ ਸਰ ਬੱਸ ਡਰਾਈਵਰ ਬੱਸ ਡਰਾਈਵਰ ਨਹੀਂ ਮੌਕੇ ਦੇ ਉੱਤੇ ਆ ਗਈ ਪਤਾ ਕਰਦੇ ਹੁਣ ਕਿਹੜੀ ਡਿਊਟੀ ਕਿਹੜਾ ਬੱਸ ਡਰਾਈਵਰ ਸੀਗਾ ਉਹ ਆਪਾਂ ਰੋਡ ਵੇਜ ਵਾਲਿਆਂ ਨਾਲ ਕਾਰਜਸ਼ਾਸਤ ਕਰਕੇ ਉਹਦਾ ਰਿਪੋਰਟ ਕਰਦੇ ਉਹ ਤੋਂ ਲੋ ਕਾਰਵਾਈ ਕੀਤੀ ਉਹ ਤੋਂ ਆਪਾਂ ਮੌਕੇ ਦੇ ਉੱਤੇ ਆਏ ਆ ਜੋ ਕਾਰਵਾਈ ਬਿਨਾਂ ਲਗਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਆਂਗੇ ਪਤਾ ਲੱਗਾ ਬਸ ਤਾਂ ਕਿੱਥੋਂ ਆਈ ਹੈ ਬਸ ਤਾਂ ਬਟਾਲੇੋਂ ਆਈ ਹੈ ਕਨਫਰਮ ਹੋਏਗਾ ਵੀ ਇਹ ਕਿਸੋ ਕਿੱਥੋਂ ਆਈ ਹੈ ਕਿਹੜੀ ਡਿਪੋ ਇਹ ਬਟਾਲਾ ਡਿਪੋ ਦੀ ਬੱਸ ਹੈਗੀ ਹੈ ਐਸ ਟਾਈਮ ਦਿਖਾਉਂਦੀ ਹੈ ਇਹਦੇ ਬਾਰੇ ਨੀ ਕੋਈ ਹੋਰ ਜੇਕਰ ਨਾਟਾ ਡਰਾਈਵਰਾਂ ਨਾਲ ਸੈਟ ਲਾ ਕੇ ਮੋਟਾ